ਅਸੀ ਮਨੁੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਅਨੁਸਾਰ ਇਸ ਸੰਸਾਰ ਤੇ ਆਏ। ਜਿੰਨੇ ਵੀ ਸਾਰੇ ਸੰਸਾਰ ਦੇ ਲੋਕ ਆ, ਸਾਰੀ ਦੁਨੀਆ ਦੀ ਗੱਲ ਬਾਣੀ ਕਰਦੀ ਹੈ, ਸਾਰੇ ਮਨੁੱਖਾਂ ਦੀ ਗੱਲ ਬਾਣੀ ਕਰਦੀ ਹੈ। ਮਹਾਰਾਜ ਕਹਿੰਦੇ ਕਿੱਡੇ ਕਿੱਡੇ ਹੋ ਕੇ ਤੁਰ ਗਏ ਇੱਥੇ, ਸਾਰੇ ਆਏ, ਪਰ ਸਫਲਾ ਕਿੰਨਾਂ ਦਾ ਹੋਇਆ? ਮਹਾਰਾਜ ਕਹਿੰਦੇ ਸਫਲਾ ਉਹਨਾਂ ਦਾ ਹੋਇਆ ਹੈ ਜਿਨ੍ਹਾਂ ਨੇ ਕਿਰਤ ਕਮਾਈ ਵੀ ਕੀਤੀ ਹੈ, ਨਾਮ ਵੀ ਜਪਿਆ ਤੇ ਆਪਣੀ ਰਹਿਣੀ ਨੂੰ ਉਦਾਂ ਦੀ ਗੁਜ਼ਾਰ ਕੇ ਗਏ ਨੇ ਜਿੱਦਾਂ ਦੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ। ਉਹਨਾਂ ਦਾ ਸਫਲਾ ਹੁੰਦਾ ਹੈ। ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ, ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਇਹ ਜਿਹੜਾ ਸੰਸਾਰ ਦਾ ਮੋਹ ਹੈ ਨਾ, ਇਹਨੇ ਵੱਡਿਆਂ ਵੱਡਿਆਂ ਨੂੰ ਰਵਾਇਆ ਹੈ। ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਗੁਰਸਿੱਖਾ, ਇਹ ਮੋਹ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਨਿਰਲੇਪ ਰਹਿਣਾ ਸਿੱਖਣਾ ਹੈ।